ਧੁੰਦ ਦੇ ਕਾਰਨ ਵੱਧ ਰਹੇ ਐਕਸੀਡੈਂਟਾਂ ਨੂੰ ਦੇਖਦਿਆਂ ਹੋਇਆਂ Ludhiana ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਪੁਲਿਸ ਕਮਿਸ਼ਨਰ Ludhiana ਦੇ ਸਹਿਯੋਗ ਦੇ ਨਾਲ ਆਮ ਲੋਕਾਂ ਦੇ ਵਾਹਨਾਂ ਦੇ ਉੱਪਰ ਰਿਫਲੈਕਟਰ ਟੇਪਾਂ ਅਤੇ ਸਟਿੱਕਰ ਲਗਾਏ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਧੁੰਦ ਦੇ ਵੱਧ ਰਹੇ ਪ੍ਰਕੋਪ ਨੂੰ ਦੇਖਦਿਆਂ ਅੱਜ ਸਾਡੀ ਟਰਸਟ ਅਤੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਦੇ ਦਿਸ਼ਾ ਨਿਰਦੇਸ਼ਾਂ ਤੇ Ludhiana ਵਿਖੇ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ ਨੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਕੀਤਾ ਗਿਆ ਰਿਫਲੈਕਟਰ ਟੇਪਾਂ ਲਾਉਣ ਦਾ, ਕੀ ਕਹਿਣਾ ਚਾਹੁੰਦੇ, ਕੀ ਨਾਮ ਹੈ?
ਪਹਿਲਾਂ ਤਾਂ ਸਰ ਆਪਣਾ ਨਾਮ ਦੱਸ ਕੇ ਜੀ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅੱਜ ਤੋਂ ਕਈ ਸਾਲਾਂ ਤੋਂ ਜਿਹੜੇ ਰਿਫਲੈਕਟਰ ਆ, ਅੱਗੇ ਇੱਕ ਹਫ਼ਤਾ ਮਨਾਉਂਦੀ ਸੀ ਟ੍ਰੈਫਿਕ ਪੁਲਿਸ, ਤੇ ਉਦੋਂ ਦੇ ਡੀਜੀਪੀ ਸਾਹਿਬ ਨੇ ਓਬਰਾਏ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਜੇ ਤੁਸੀਂ ਰਿਫਲੈਕਟਰ ਸਾਨੂੰ ਦੇਵੋ ਬਣਾ ਕੇ ਤੇ ਅਸੀਂ ਲਵਾਈਏ। ਫਿਰ ਉਹ ਕੰਮ ਸਾਡੇ ਜਿਹੜੇ ਯੂਨਿਟ ਬਣੇ ਆ ਜ਼ਿਲ੍ਹਾ ਵਾਈਜ਼, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਤਕਰੀਬਨ ਸਾਡਾ 20 ਤੋਂ 25 ਹਜ਼ਾਰ ਰਿਫਲੈਕਟਰ ਲੱਗਦਾ ਹਰ ਹਰ ਸਾਲ ਗੱਡੀਆਂ ਤੇ। ਉਹਦੇ ਨਾਲ ਇਹ ਆ ਵੀ ਉਹ ਜਿਹੜਾ 20 ਲੱਖ ਅਸੀਂ ਲਾਉਂਦੇ ਆ, ਉਹਦੇ 'ਚ ਹਿਮਾਚਲ ਦਾ ਹਿੱਸਾ ਵੀ ਆ, ਕੁਛ ਹਰਿਆਣੇ ਦਾ ਵੀ ਆ, ਰਾਜਸਥਾਨ ਦਾ ਵੀ ਆ, ਜਿੱਥੇ ਜਾਣ ਦੀ ਧੁੰਦ ਦੀ ਮਾਰ ਆ। ਤੇ ਉਹਦਾ ਇਹ ਆ ਵੀ ਜੇ ਅਸੀਂ ਇੱਕ ਜਾਨ ਵੀ ਬਚਾ ਲਈ ਤਾਂ ਸਮਝੋ ਵੀ ਰਿਫਲੈਕਟਰਾਂ ਦਾ 20 ਲੱਖ ਦਾ ਕੰਮ ਸੀਗਾ।
ਅੱਜ ਕਿਹੜੀ ਜਗ੍ਹਾ ਲਾਏ ਗਏ, ਕਿਹਨਾਂ ਵੱਲੋਂ ਲਾਏ ਗਏ ਸਟਿੱਕਰ?
ਅੱਜ ਸੀਪੀ ਸਾਹਿਬ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਚਹਿਲ ਸਾਹਿਬ, ਉਹਨਾਂ ਦੇ ਨਾਲ ਡੀਸੀਪੀ ਵਰਿੰਦਰ ਸਿੰਘ ਜੀ ਬਰਾੜ ਤੇ ਸਮੀਰ ਵਰਮਾ ਜੀ, ਸੁਰਿੰਦਰ ਲਾਂਬਾ ਜੀ, ਆਈਜੀ ਸਰਦਾਰ ਇਕਬਾਲ ਸਿੰਘ ਜੀ ਸਾਬਕਾ, ਇਹ ਸਾਰੇ ਡਾਕਟਰ ਇੰਦਰਜੀਤ ਸਿੰਘ ਢੀਂਗਰਾ ਜੀ, ਸਾਰਿਆਂ ਨੇ ਰਲ ਕੇ ਅੱਜ ਇਹ ਕੰਮ ਸ਼ੁਰੂਆਤ ਕਰਿਆ ਜੀ ਉਹਨਾਂ ਦੀ ਅਗਵਾਈ।
ਜਲੰਧਰ ਬਰਾੜ। ਲੋਕਾਂ ਨੂੰ ਕੀ ਮੈਸੇਜ ਜਾਂਦੇ ਧੁੰਦ ਦੇ ਪ੍ਰਤੀ?
ਲੋਕਾਂ ਨੂੰ ਇਹ ਆ ਵੀ ਆਪਣੀਆਂ ਉਹ ਗੱਡੀਆਂ ਦੀਆਂ ਲਾਈਟਾਂ ਲੂਟਾਂ ਠੀਕ ਕਰਾਉਣ, ਜੇ ਨਹੀਂ ਉਹਨਾਂ ਤੋਂ ਠੀਕ ਕਰਾਉਂਦੀਆਂ ਤਾਂ ਸਾਤੋਂ ਰਿਫਲੈਕਟਰ ਲਵਾਉਣ, ਅਸੀਂ ਬੈਠੇ ਹਾਂ।
ਸਰ, ਧੁੰਦ ਦੇ ਵਿੱਚ ਅਨੇਕਾਂ ਹੀ ਐਕਸੀਡੈਂਟ ਹੁੰਦੇ ਆ, ਅਸੀਂ ਹਰ ਰੋਜ਼ ਦੇਖਦੇ ਹਾਂ, ਲੋਕਾਂ ਨੂੰ ਅਪੀਲ ਵੀ ਵਾਰ-ਵਾਰ ਕੀਤੀ ਜਾਂਦੀ ਹੈ, ਪਰ ਫਿਰ ਵੀ ਜਿਸ ਤਰ੍ਹਾਂ ਹੁਣ ਰਿਫਲੈਕਟਰ ਦੀ ਮੁਹਿੰਮ, ਲੱਗਦਾ ਕਿ ਸਾਰਿਆਂ ਨੂੰ ਜਿਹੜਾ ਲਾਉਣਾ ਚਾਹੀਦੇ ਨੇ ਰਿਫਲੈਕਟਰ,
ਹਾਂਜੀ, ਸਾਰਿਆਂ ਨੂੰ ਲਾਉਣੇ ਚਾਹੀਦੇ, ਸਾਰਿਆਂ ਨੂੰ ਲਾਉਣੇ ਚਾਹੀਦੇ ਆ।
ਸਾਰਿਆਂ ਨੂੰ ਲਗਵਾਉਣੇ ਚਾਹੀਦੇ ਨੇ?
ਇਹਦੀ ਰੋਸ਼ਨੀ ਬੜੀ ਆ, ਰਾਤ ਨੂੰ ਜਦੋਂ ਲਾਈਟ ਨਹੀਂ ਨਾ ਹੁੰਦੀ ਤਾਂ ਦੂਰੋਂ ਚਮਕਦਾ ਜੀ,
ਹਾਂਜੀ ਹਾਂਜੀ, ਧੁੰਦ ਦੇ ਵਿੱਚ ਕਾਰਗਰ।
ਕਾਰਗਰ ਹੈ।
ਠੀਕ।
ਸਰ, ਥੋੜੀ ਜਿਹੀ ਇੰਟਰੋਡਕਸ਼ਨ ਕਰਨਾ। ਇੱਕੋ ਇੱਕ ਡਾਕਟਰ ਆ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ, ਓਨਲੀ ਵਨ। 6 ਲੇਖ ਇਹਨਾਂ ਦੇ ਛਪੇ ਨੇ ਵਰਲਡ ਹੈਲਥ ਆਰਗੇਨਾਈਜੇਸ਼ਨ।
ਅੱਛਾ, ਆਈਜੀ ਸਾਹਿਬ ਮਾੜਾ ਜਿਹਾ 2 ਮਿੰਟ ਦਿਓ।
ਇਹ ਹਮਾਰੇ ਜਨਰਲ ਸੈਕਟਰੀ ਹੈ ਜੀ ਹਾਊਸ। ਮੈਂ ਜਨਰਲ।
ਇਹ ਜਿਹੜਾ ਉਪਰਾਲਾ ਹੈਗਾ Ludhiana ਪੁਲਿਸ ਦੇ ਨਾਲ ਮਿਲ ਕੇ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈਗਾ, ਉਹ ਜਿਹੜਾ ਨਾਈਟ ਨੂੰ ਜਿਹੜੇ ਵਹੀਕਲ ਚੱਲਦੇ ਉਹਨਾਂ ਦੇ ਰਿਫਲੈਕਟਰ ਲਾਏ ਗਏ ਨੇ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਬਰਕਰਾਰ ਰਹੇ, ਕੋਈ ਐਕਸੀਡੈਂਟ ਨਾ ਹੋਏ। ਐਂਡ ਇਹ ਬਹੁਤ ਹੀ ਚੰਗਾ ਉਪਰਾਲਾ ਇਸ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਉਹਨਾਂ ਦਾ ਬਹੁਤ ਚੰਗਾ ਉਪਰਾਲਾ ਹੈਗਾ ਐਂਡ Ludhiana ਪੁਲਿਸ ਦੇ ਨਾਲ ਮਿਲ ਕੇ ਇਹਨਾਂ ਨੇ ਅੱਜ ਇਹ ਸ਼ੁਰੂ ਕੀਤਾ ਹੈਗਾ। Thank you. ਨਹੀਂ, ਇਹੀ ਹੈ ਕਿ ਜੇ ਧੁੰਦ ਵਿੱਚ ਤੁਸੀਂ ਚੱਲੋ ਤੇ ਰਿਫਲੈਕਟਰ ਵਗੈਰਾ ਪ੍ਰੋਪਰ, ਤੁਹਾਡੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਉਹ ਬਰਕਰਾਰ ਹੈ। Thank you so much.
Ludhiana live ਦੇ ਲਈ ਟਿੰਕਾ ਜੱਟ ਦੀ ਰਿਪੋਰਟ।